ਇੱਕੀ ਬਾਈ ਦੀ ਰਾਤ ਨੂੰ ਇੱਕ ਇਨਸੀਡੈਂਟ ਹੋਇਆ ਸੀਗਾ। ਮਿਸਟਰ ਮੁਕੇਸ਼ ਕਪੂਰ ਬੱਤੀ ਸੈਕਟਰ ਦੇ ਰਹਿਣ ਵਾਲੇ ਨੇ, ਬੱਤੀ ਦੇ ਨਾ, ਤੇ ਉਹਨਾਂ ਨੂੰ ਰਾਤ ਨੂੰ ਆਪਣੇ ਘਰ ਦੇ ਬਾਹਰ ਕੋਈ ਸੈਰ ਕਰ ਰਹੇ ਸੀ ਤੇ ਫੋਨ ਤੇ ਗੱਲ ਕਰ ਰਹੇ ਸੀ। ਇਨ ਬਿਟਵੀਨ ਕੁਝ ਲੜਕਿਆਂ ਨੇ ਆ ਕੇ ਉਹਨਾਂ ਨੂੰ ਸਨੈਚਿੰਗ ਕੀਤੀ, ਉਹਨਾਂ ਦਾ ਫੋਨ, ਉਹਨਾਂ ਦੀ ਚੇਨ, ਉਹਨਾਂ ਦੇ ਮੋਬਾਈਲ ਔਰ ਔਰ ਰਿੰਗ ਵਗੈਰਾ ਲਾਹ ਲਈਆਂ ਤੇ ਉਹਨਾਂ ਨੂੰ ਕੁਛ ਸੱਟਾਂ ਵੀ ਮਾਰੀਆਂ। ਤੇ ਉਹ ਸੱਟਾਂ ਮਾਰਨ ਦੇ ਉੱਤੇ ਉਹਨਾਂ ਨੇ ਕੰਪਲੇਂਟ ਕੀਤੀ ਤੇ ਕੰਪਲੇਂਟ ਤੇ ਡਿਵੀਜ਼ਨ ਨੰਬਰ ਸੱਤ ਵਿੱਚ ਪਰਚਾ ਦਰਜ ਕੀਤਾ ਗਿਆ। ਪਰਚਾ ਦਰਜ ਕਰਨ ਤੋਂ ਬਾਅਦ ਬਲਾਈਂਡ ਸੀਗਾ ਜਿਹੜਾ ਕਿ ਮੇਰੇ ਏਸੀਪੀ ਸਾਹਿਬ ਮਿਸਟਰ ਸੁਮਿਤ ਸੂਦ ਔਰ ਭੁਪਿੰਦਰ ਇੰਸਪੈਕਟਰ ਸੱਤ ਨੰਬਰ ਡਿਵੀਜ਼ਨ ਐਸਐਚਓ ਸੱਤ, ਇਹਨਾਂ ਨੇ ਅਫਸਰਾਂ ਦੇ ਨੋਟਿਸ ਲਿਆ ਕੇ ਤੇ ਜਿਸ ਤਰ੍ਹਾਂ ਸੀਪੀ ਸਾਹਿਬ ਔਰ ਡੀਸੀਪੀ ਸਾਹਿਬ ਤੋਂ ਗਾਈਡਲਾਈਨਸ ਮਿਲੀਆਂ, ਉਹਨਾਂ ਨੂੰ ਲੈ ਕੇ ਤੇ ਉਸ ਹਿਸਾਬ ਨਾਲ ਇਹਨਾਂ ਨੇ ਉਹਨਾਂ ਨੂੰ ਟਰੇਸ ਕਰਨ ਦੀ ਕਾਫੀ ਜ਼ੋਰ ਸ਼ੋਰ ਨਾਲ ਮਿਹਨਤ ਕੀਤੀ ਔਰ ਮਿਹਨਤ ਦਾ ਨਤੀਜਾ ਇਹ ਨਿਕਲਿਆ ਵੀ ਇਹਨਾਂ ਦੀ ਹਿਊਮਨ ਰਿਸੋਰਸਸ ਔਰ ਟੈਕਨੀਕਲ ਜਿਸ ਤਰ੍ਹਾਂ ਵੀ ਇਨਫੋਰਮੇਸ਼ਨ ਦੇ ਮੁਤਾਬਕ ਇਹਨਾਂ ਨੇ ਉਹਨਾਂ ਨੂੰ ਟਰੇਸ ਕੀਤਾ ਔਰ ਟਰੇਸ ਕਰਨ ਤੇ ਚਾਰ ਲੜਕਿਆਂ ਨੂੰ ਅਰੈਸਟ ਕੀਤਾ।
ਸਰ, ਪਹਿਲਾਂ ਵੀ ਪਰਚਾ ਜੀ?
ਇਹਨਾਂ ਤੇ ਜਿਹੜਾ ਹੈਗਾ ਇੱਕ ਲੜਕੇ ਦੇ ਉੱਤੇ ਪਹਿਲਾਂ ਵੀ ਤਿੰਨ ਪਰਚੇ ਹੈਗੇ ਆ, ਇਹ ਮਤਲਬ ਹੁਣ ਚੌਥੀ ਉਹਦੀ ਵਾਰਦਾਤ ਹੈਗੀ ਆ ਔਰ ਜਿਹੜੇ ਦੂਸਰੇ ਮੁੰਡੇ ਹੈਗੇ ਉਹਨਾਂ ਤੇ ਫਸਟ ਪਰਚਾ ਹੀ ਹੈ। ਬਾਕੀ ਉਹਨਾਂ ਦੇ ਪ੍ਰੀਵੀਅਸ ਐਡਰੈਸਾਂ ਤੋਂ ਕਨਫਰਮ ਕੀਤਾ ਜਾਊਗਾ। ਤੇ ਅੱਜ
ਸਰ, ਇਹਨਾਂ ਤੋਂ ਬਰਾਮਦ ਕੀ ਕੀ ਹੋਇਆ?
ਬਰਾਮਦਗੀ ਅੱਜ ਇਹਨਾਂ ਤੋਂ ਇੱਕ ਮੋਟਰਸਾਈਕਲ, ਇੱਕ ਐਕਟਿਵਾ, ਤਿੰਨ ਦਾਤ ਜਿਹੜੇ ਸਟੈਂਪਡ ਵਾਸਤੇ ਸੀਗੇ ਔਰ ਇੱਕ ਸੋਨੇ ਦੀ ਚੈਨ, ਇੱਕ ਮੁੰਦਰੀ ਔਰ ਇਹ ਸਾਰੀਆਂ ਚੀਜ਼ਾਂ ਬਰਾਮਦ ਹੋਈਆਂ। ਜੇ ਇਹਨਾਂ ਦੇ ਦੋ ਸਾਥੀ ਹੋਰ ਅਰੈਸਟ ਹੋਣ ਵਾਲੇ ਰਹਿੰਦੇ ਆ, ਉਹਨਾਂ ਤੇ ਵੀ ਸਾਡੀਆਂ ਟੀਮਾਂ ਕੰਮ ਕਰ ਰਹੀਆਂ ਨੇ।
ਤਾਂ ਉਹਨਾਂ ਨੂੰ ਵੀ ਜਲਦੀ ਅਰੈਸਟ ਕਰ ਲਿਆ ਜਾਊਗਾ। ਔਰ ਬਾਕੀ ਜਿਹੜੀ ਕੋਈ ਇਹਨਾਂ ਦੀ ਰਹਿੰਦੀ ਬਰਾਮਦਗੀ, ਉਹ ਫਿਰ ਉਹ ਬੰਦਿਆਂ ਕੋਲ ਇਹਨਾਂ ਦੱਸਿਆ। ਬਾਕੀ ਇਹ ਪੇਸ਼ ਕਰਕੇ ਰਿਮਾਂਡ ਲੈਣ ਤੋਂ ਬਾਅਦ ਫਰਦਰ ਇਨਵੈਸਟੀਗੇਸ਼ਨ ਜਿਹੜੀ ਹੈਗੀ ਆ, ਉਹ ਕੀਤੀ ਜਾਊ।
ਸਰ, ਜਿਹੜੀ ਇਹ ਚੈਨ ਤੇ ਮੁੰਦਰੀ ਬਰਾਮਦ ਨਾਲ ਹੋਈ ਹੈ, ਲਿਸਟ 'ਚ ਉਹੀ ਬਾਰਾਂ ਦਾ ਵਾਰਦਾਤ ਦੀ ਹੈ ਜਿਹੜੀ ਇਹਨਾਂ ਨੇ ਸ਼ੋਅ ਕਰ ਜਿਹਨਾਂ 'ਚ?
ਬਿਲਕੁਲ ਸੇਮ ਉਹੀ, ਤਾਂ ਹੀ ਟਰੇਸ ਹੋਣ ਤੋਂ ਬਾਅਦ ਇਹ ਅਰੈਸਟ ਹੋਏ ਨੇ ਤੇ ਉਹੀ ਹੀ ਸੇਮ ਇਨਸੀਡੈਂਟ ਦੇ ਵਿੱਚ ਇਹੀ ਬੰਦੇ ਸੀਗੇ ਤੇ ਤਾਂ ਹੀ ਇਹਨਾਂ ਨੂੰ ਅਰੈਸਟ ਕੀਤਾ ਗਿਆ।
ਇੱਕ ਸਰ, ਸ਼ਹਿਰ ਦੇ ਵਿੱਚ ਸਨੈਚਿੰਗ ਦੀਆਂ ਵਾਰਦਾਤਾਂ ਹਲਕਾ ਪੂਰਬੀ ਦੇ ਕੁਝ ਜ਼ਿਆਦਾ ਹੀ ਹੋ ਰਹੀਆਂ ਨੇ, ਇਹਨੂੰ ਲੈ ਕੇ ਪੁਲਿਸ ਕੀ ਕਰ ਰਹੀ ਹੈ ਜੀ?
ਐਕਚੁਅਲੀ ਜਿਹੜੀਆਂ ਵਾਰਦਾਤਾਂ ਹੈਗੀਆਂ, ਇਹਦੇ ਵਿੱਚ ਅਸੀਂ ਕਾਫੀ ਪਿੱਛੇ ਪਹਿਲਾਂ ਵੀ ਅਰੈਸਟ ਕੀਤੇ ਸੀਗੇ, ਮਿਹਰਬਾਨ ਵੀ ਫੜੇ ਸੀ, ਜਿਵੇਂ ਮਰਡਰ ਸੀ, ਜਾਂ ਮੋਤੀ ਨਗਰ ਵੀ ਫੜੇ, ਫੋਕਲ ਪੁਆਇੰਟ ਵੀ ਫੜੇ, ਤੇ ਅਸੀਂ ਕਾਫੀ ਬੰਦੇ ਆਲਰੇਡੀ ਅਰੈਸਟ ਕੀਤੇ ਤੇ ਜਿਹੜੇ ਕੋਈ ਇੱਕਾ ਦੁੱਕਾ ਜਿਹੜੇ ਹੋਰ ਵੀ ਕੁਛ ਰਹਿੰਦੇ ਆ ਕੇਸ, ਅਸੀਂ ਉਹ ਵੀ ਪੂਰੇ ਜ਼ੋਰ ਨਾਲ ਟਰੇਸ ਕਰਾਂਗੇ।
ਸਰ, ਜਿਹੜੇ ਇਹੋ ਜਿਹੇ ਮਾੜੇ ਅਨਸਰ ਹੋਰ ਇਹੋ ਜਿਹੀਆਂ ਵਾਰਦਾਤਾਂ ਕਰਨ ਦੀਆਂ ਸੋਚਦੇ ਹੋਣਗੇ, ਉਹਨਾਂ ਲਈ ਪੁਲਿਸ ਨੂੰ ਕੀ ਮੈਸੇਜ ਪੁਲਿਸ ਵੱਲੋਂ?
ਮੈਸੇਜ ਹੈ ਵੀ ਜਿਹੜਾ ਵੀ ਕ੍ਰਾਈਮ ਕਰੂਗਾ, ਉਹ ਤਾਂ ਫੜਿਆ ਜਾਊਗਾ। ਕ੍ਰਾਈਮ ਕਰਨ ਵਾਲੇ ਨੂੰ ਕਿਸੇ ਵੀ ਹਾਲਤ ਵਿੱਚ ਕਿਸੇ ਤਰੀਕੇ ਨਾਲ ਵੀ ਬਖਸ਼ਿਆ ਨਹੀਂ ਜਾਊਗਾ।
ਸਰ, ਇਹ ਸਾਰੇ ਮੁਲਜ਼ਮ ਜਿਹੜੇ ਫੜੇ ਆਰੋਪੀ ਹੈ, ਰਹਿਣ ਵਾਲੇ ਕਿੱਥੋਂ ਦੇ ਨੇ ਜੀ?
ਇਹ ਅਲੱਗ-ਅਲੱਗ ਜਗ੍ਹਾ ਤੇ ਰਹਿਣ ਵਾਲੇ ਨੇ। ਜਿਹੜੇ ਆਰੋਪੀ ਹੈਗੇ ਨੇ, ਕੁਛ ਮੁੰਡੀਆਂ, ਇੱਕ ਮੁੰਡੀਆਂ ਤੋਂ ਆ, ਕੋਈ ਈ ਐਸ ਡਬਲਿਊ ਕਲੋਨੀ ਦਾ ਜਾਂ ਆਪਣਾ ਸਮਰਾਲਾ ਚੌਂਕ ਦੇ ਲਾਗੇ, ਅਲੱਗ-ਅਲੱਗ ਮੁਹੱਲਿਆਂ ਦੇ ਨੇ।
ये मिल के ही वारदात करते सर?
ਤੇ ਸਰ ਕੁਛ
ਹਾਂਜੀ, ਮਿਲ ਕੇ ਵਾਰਦਾਤ ਕਰਦੇ ਸੀਗੇ।
मिल के करते थे?
ਰਾਤ ਨੂੰ ਇਹਨਾਂ ਦਾ ਕੋਈ ਟਾਰਗੇਟ ਨਹੀਂ ਸੀ ਕਰਦੇ, ਬਸ ਤੁਰੇ ਤੁਰੇ ਜਾਂਦੇ ਜਿਸ ਤਰ੍ਹਾਂ ਹੈਗਾ ਉਸ ਅਜੇ ਤੱਕ ਜੋ ਪ੍ਰੀਵੀਅਸ ਇਨਵੈਸਟੀਗੇਸ਼ਨ 'ਚ ਆਇਆ ਵੀ ਤੁਰੇ ਤੁਰੇ ਜਾਂਦੇ ਜਿਹੜਾ ਬੰਦਾ ਮਿਲ ਜਾਂਦਾ ਸੀਗਾ ਤੇ ਉਹਨੂੰ ਇਹ ਟਾਰਗੇਟ ਕਰ ਲਿਆ।
पुरानी कोई वारदात भी इन्होंने कबूल की है?
ਸਰ, ਇੱਕ ਰਾਤ ਵੀ
पहले भी कोई वारदात करी है?
ਇੱਕ ਬੰਦੇ ਦਾ ਦੱਸਿਆ ਜਿਸ ਤਰ੍ਹਾਂ ਮੈਂ ਵੀ ਉਹਦੇ ਉੱਤੇ ਪਹਿਲਾਂ ਵੀ ਤਿੰਨ ਪਰਚੇ ਦਰਜ ਹੈਗੇ ਲੜਾਈ ਝਗੜਿਆਂ ਦੇ ਔਰ ਇਹਨਾਂ ਕੰਮਾਂ ਦੇ, ਤੋ ਇੱਕ ਬੰਦੇ ਤੇ ਪਹਿਲਾਂ ਵੀ, ਬਾਕੀਆਂ ਦਾ ਵੀ ਪ੍ਰੀਵੀਅਸ ਰਿਕਾਰਡ ਖੰਗਾਲਿਆ ਜਾ ਰਿਹਾ।
ਸਰ, ਇੱਕ ਰਾਤ ਦੀ ਵੀ ਅਹ, ਰਾਤ ਦੀ ਵੀ ਕੋਈ ਗੋਲੀ ਚੱਲਣ ਦੀ ਕੋਈ ਘਟਨਾ ਹੋਈ ਕੋਈ ਚਾਹੀਏ?
ਸਰ, ਨਸ਼ਾ ਕਰਨ ਦੇ ਵੀ ਆਦੀ ਹੈ ਜੀ?
ਮੇਰੇ ਕੋਲ ਅਜੇ ਤੱਕ ਕੋਈ ਇੱਦਾਂ ਦੀ ਕੋਈ ਇਨਫੋਰਮੇਸ਼ਨ ਨਹੀਂ ਹੈਗੀ ਵੀ ਰਾਤ ਜਿਹੜੀ ਕੋਈ ਗੋਲੀ ਚੱਲੀ ਹੈ। ਲੜਾਈ ਝਗੜੇ ਦਾ ਤਾਂ ਸੀਗਾ ਵੀ ਇੱਟਾਂ ਵੱਟੇ ਕੁਛ ਜਾਂ ਕੋਈ ਲੜਾਈ ਝਗੜਾ ਹੋਇਆ, ਲੇਕਿਨ ਅਜੇ ਇਸ ਸੰਬੰਧੀ ਕੋਈ ਇਨਫੋਰਮੇਸ਼ਨ ਨਹੀਂ।
ਕਿਉਂਕਿ ਘਰ ਵਾਲਿਆਂ ਵੱਲੋਂ ਦਾਅਵਾ ਕੀਤਾ ਜਾ ਰਿਹਾ ਨੇ ਵੀ ਇਹਨੂੰ ਵੀ ਜਿਹੜੇ ਰਾਤ ਹਮਲਾਵਰ ਸੀਗੇ, ਉਹਨਾਂ ਨੂੰ ਫਾਇਰਿੰਗ ਵਗੈਰਾ ਕੀਤੀ ਗਈ।
ਉਹ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਅਸੀਂ ਦੱਸ ਪਾਵਾਂਗੇ ਵੀ ਇਨਵੈਸਟੀਗੇਸ਼ਨ ਹੋਣ 'ਤੇ।
ਠੀਕ ਹੈ।
ਕੀਤੀ ਹੈ ਏਡੀਸੀਪੀ ਸਾਹਿਬ ਨੇ, ਜਿਹਦੇ ਵਿੱਚ ਇੱਕ ਮੁਕੇਸ਼ ਨਾਂ ਦੇ ਨਾਲ ਬੰਦੇ ਨਾਲ ਲੁੱਟ ਹੋਈ ਸੀਗੀ, ਤੇ ਉਸ ਸਮੇਂ ਜਿਹੜੇ ਮੁਕੇਸ਼ ਜੀ ਉਹ ਤੁਹਾਡੇ ਨਾਲ ਗੱਲ ਕਰ ਰਹੇ ਸੀ, ਕੀ ਗੱਲ ਹੋ ਰਹੀ ਸੀ ਤੇ ਤੁਸੀਂ ਕੀ ਸੁਣਿਆ?
ਸਭ ਤੋਂ ਪਹਿਲਾਂ ਮੈਂ ਡਿਵੀਜ਼ਨ ਨੰਬਰ ਸੱਤ ਐਸਐਚਓ ਸਾਹਿਬ, ਏਸੀਪੀ ਸਾਹਿਬ ਸਮੇਤ ਸੂਦ ਜੀ, ਏਡੀਸੀ ਏਡੀਸੀਪੀ ਮਨਦੀਪ ਸਿੰਘ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਬਹੁਤ ਹੀ ਮਿਹਨਤ ਦੇ ਨਾਲ ਇਹ ਜਿਹੜੀ ਕਾਰਵਾਈ ਕੀਤੀ।
ਹੂੰ ਹੂੰ ਹੂੰ
ਇਹਨਾਂ ਨੇ ਦੋ ਦਿਨ ਦੇ ਵਿੱਚ ਵਿੱਚ ਸਾਰਾ ਸਾਰੇ ਹੀ ਬੰਦੇ ਚੁੱਕ ਕੇ ਲੱਖਾਂ ਦੇ ਪਿੱਛੇ ਸੁੱਟੇ ਇਹਨਾਂ ਨੇ।
ਹੂੰ ਹੂੰ
ਇਹਨਾਂ ਦਾ ਮੈਂ ਸਭ ਤੋਂ ਪਹਿਲਾਂ ਇਹ ਧੰਨਵਾਦ ਕਰਦਾ।
ਹੂੰ ਹੂੰ
ਉਸ ਦਿਨ ਦੀ ਗੱਲ ਹੈ, ਇਹ ਰਾਤ ਦਾ ਟਾਈਮ ਹੈ, ਨੌ ਗਿਆਰਾਂ ਵੱਜ ਕੇ ਪੰਜਾਹ ਮਿੰਟ 'ਤੇ ਮੇਰੇ ਨਾਲ ਗੱਲ ਸ਼ੁਰੂ ਹੋਈ ਹੈ।
ਹੂੰ
ਗਿਆਰਾਂ ਵੱਜ ਕੇ ਬਾਰਾਂ ਵੱਜ ਕੇ ਦਸ ਮਿੰਟ 'ਤੇ ਇਹਨਾਂ ਨੇ ਹਮਲਾ ਕੀਤਾ ਉਹ।
ਹੂੰ ਹੂੰ
ਲੇਕਿਨ ਮੇਰੇ ਕੋਲ ਲਾਈਵ ਰਿਕਾਰਡਿੰਗ, ਮੈਂ ਬੰਦ ਨਹੀਂ ਕੀਤਾ ਫੋਨ ਨੂੰ, ਫੋਨ ਨੂੰ ਬੰਦ ਨਹੀਂ ਕੀਤਾ।
ਠੀਕ ਹੈ।
ਦੂਸਰੇ ਫੋਨ ਤੋਂ ਇਹਨਾਂ ਦੇ ਘਰ ਫੋਨ ਕੀਤਾ ਕਿ ਮੈਂ ਕਿਹਾ ਦੇਖੋ, ਹੈ ਮੇਰਾ ਬ੍ਰਦਰ ਹੀ ਹੈ ਛੋਟਾ ਉਹ, ਅਤੇ ਘਰ ਫੋਨ ਕੀਤਾ ਬੱਚੇ ਨੂੰ, ਮੈਂ ਕਿਹਾ ਦੇਖੋ ਜਾ ਕੇ ਕੀ ਦਿੱਕਤ ਆਈ ਹੈ।
ਅੱਛਾ ਜੀ। ਹੂੰ
ਉਸ ਤੋਂ ਬਾਅਦ ਫਿਰ ਮੇਰਾ ਇੱਕ ਰਿਵਾਲਵਰ ਲਾਇਸੈਂਸੀ ਜਿਹੜਾ ਰਿਵਾਲਵਰ ਸੀ, ਉਹ ਮੈਂ ਚੱਕ ਕੇ ਫਟਾਫਟ ਇੱਧਰ ਆਇਆ।
ਹੂੰ ਹੂੰ
ਉਨੀ ਦੇਰ ਨੂੰ ਉਹ ਬਹੁਤ ਹੀ ਸੱਟਾਂ ਮਾਰ ਕੇ ਚਲੇ ਗਏ ਸੀ।
ਅੱਛਾ ਜੀ।
ਸੱਟਾਂ ਇੰਨੀਆਂ ਕੁ ਗਹਿਰੀਆਂ ਸੀ, ਬਹੁਤ ਜ਼ਿਆਦਾ। ਉਹਨਾਂ ਨੇ ਦਾਤਰਾਂ, ਗੰਡਾਸੇ ਲੋਹੇ ਦੇ, ਉਹ ਮਾਰ ਮਾਰ ਕੇ ਬਹੁਤ ਜ਼ਖਮੀ ਕੀਤਾ ਸੀ ਉਹਨਾਂ ਨੂੰ ਅਤੇ ਬਹੁਤ ਬੁਰੀ ਹਾਲਤ ਦੇ ਵਿੱਚ ਉਹਨਾਂ ਨੂੰ ਡੀ ਐਮ ਸੀ।
ਹੂੰ ਹੂੰ ਤੇ ਹੁਣ ਉਹਨਾਂ ਦੀ ਹਾਲ ਹਾਲਤ ਕਿੱਦਾਂ ਦੀ?
ਹਾਲਤ ਹੁਣ ਕੁਛ ਕਾਫੀ ਜ਼ਿਆਦਾ ਫਰਕ ਹੈ ਹੁਣ ਉਹਨਾਂ ਦਾ।
ਹੂੰ
ਆਪਰੇਟ ਹੋਇਆ ਕੱਲ੍ਹ, ਆਪਰੇਸ਼ਨ ਹੋਇਆ ਕੱਲ੍ਹ, ਪਲੇਟ ਪਈ ਹੈ ਬਾਂਹ ਦੇ ਵਿੱਚ।
ਹੂੰ ਹੂੰ
ਉਸ ਤੋਂ ਬਾਅਦ ਇੱਕ ਦੋ ਆਪਰੇਟ ਹੋਰ ਹੋਣੇ ਆ ਉਹਨਾਂ ਦੇ।
ਹੂੰ
ਬਹੁਤ ਯਾਨੀ ਕਿ ਗਟਸ ਸੀ ਉਹਨਾਂ ਦੇ ਵਿੱਚ, ਬੜੇ ਤਾਕਤ ਸੀ ਬੜੀ, ਅਤੇ ਉਹਨਾਂ ਨੇ ਪੂਰਾ ਪਹਿਲਾਂ ਦੋ ਬੰਦੇ ਆਏ ਆ, ਦੋਨਾਂ ਦਾ ਮੁਕਾਬਲਾ ਕੀਤਾ, ਲੰਬੇ ਪਾ ਲਏ, ਢਾਹ ਲਏ ਆ।
ਹੂੰ ਮੁਕਾਬਲਾ। ਅੱਛਾ ਜੀ।
ਫਿਰ ਚਾਰ ਜਣੇ, ਪੰਜ ਜਣੇ ਹੋਰ ਆ ਗਏ, ਫਿਰ ਉਹਨਾਂ ਨੇ ਹਾਂ, ਉਹਨਾਂ ਨੇ ਹਮਲਾ ਬਹੁਤ ਯਾਨੀ ਕਿ ਰੱਜ ਕੇ ਕੀਤਾ।
ਮਤਲਬ ਟੋਟਲ ਛੇ ਜਣੇ ਸੀ। ਪਰ ਲੱਗਦਾ ਨਹੀਂ ਵੀ ਪੁ- ਅਹ ਲੁਧਿਆਣਾ ਪੁਲਿਸ ਨੇ ਕਾਬਲੀ ਤਾਰੀਫ ਕੰਮ ਕੀਤਾ ਉਹ ਮਤਲਬ।
ਬਹੁਤ ਹੀ ਕਾਬਲ ਤੇ ਮੈਂ ਤਾਰੀਫ ਕਰਦਾ ਇਹਨਾਂ ਦੀ ਬਹੁਤ ਜ਼ਿਆਦਾ, ਯਾਨੀ ਕਿ ਹੈਵੀ ਰਿਸਪੈਕਟਡ ਹੈ, ਤਾਰੀਫ ਦੇ ਕਾਬਲ ਹੈ, ਜਿਹਨੇ ਇੰਨੀ ਦਿਨ ਰਾਤ ਮਿਹਨਤ ਕਰਕੇ ਐਸ ਐਚ ਓ ਸਾਹਿਬ, ਏ ਸੀ ਪੀ ਸਾਹਿਬ, ਏ ਡੀ ਸੀ ਪੀ ਸਾਹਿਬ ਨੇ ਪੂਰੀ ਲਗਨ ਦੇ ਨਾਲ ਆਪਣਾ ਇਹ ਉਹਨਾਂ ਨੂੰ ਫੜਿਆ ਉਹਨਾਂ ਨੂੰ।
ਹੂੰ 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 ਠੀਕ ਹੈ।
ਹਾਂਜੀ, ਧੰਨਵਾਦ, thank you.